ਸਤਿ ਸ਼੍ਰੀ ਅਕਾਲ ਮੇਰਾ ਭਰਾ। ਇੱਥੇ ਬਣਿਆ 211 ਮੰਡਪ ਬਣੇ ਹੋਏ ਮੇਰਾ ਭਰਾ, ਤੇ ਤੁਸੀਂ ਦੇਖ ਸਕਦੇ ਹੋ। ਕਿੰਨੀ ਤਰੀਕ ਨੂੰ ਯਾਰ ਇੱਥੇ ਉਹ ਪ੍ਰੋਗਰਾਮ ਆ? 19 ਤੋਂ ਕਿੰਨੀ ਤਰੀਕ ਦਾ? 25 ਤਰੀਕ ਤੱਕ ਆ ਮੇਰਾ ਭਰਾ ਪ੍ਰੋਗਰਾਮ ਆ, ਤੇ ਜ਼ਰੂਰ ਮੇਰਾ ਭਰਾ ਪਹੁੰਚਿਓ। ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ ਮੇਰਾ ਵੀਰ। ਚਲੋ ਬਾਰੇ ਅਸੀਂ ਅੰਦਰੋਂ ਦੇਖਦੇ ਹਾਂ।
ਹਰਿਦੁਆਰ ਤੋਂ ਆਉਣਾ।
ਤੇ ਬਾਬਾ ਜੀ ਬੈਠੇ ਆ ਤੇ ਇੱਕ ਉਹ ਬਾਬਾ ਜੀ ਆ। ਤੇ ਚੱਪਲ ਹੋ ਕੇ ਜਾਣਾ ਪਊਗਾ ਹੈ, ਤੇ ਤੁਹਾਨੂੰ ਅੰਦਰ ਦਿਖਾਵਾਂਗੇ।
ਚਲੋ ਉਹਨਾਂ ਕੰਮ ਨਹੀਂ ਨਿਬੜਿਆ ਨਾ ਹਜੇ।
ਚੱਪਲ ਖੋਲ ਦੇ ਇੱਥੇ।
ਕਾਹਦੇ?
ਮੈਂ ਪਾ ਕੇ ਆਉਣਾ।
ਤੇ ਆ ਤੁਹਾਨੂੰ ਦਿਖਾਵਾਂਗੇ ਤੇ ਕਿੰਨੇ ਕੁ ਮੰਡਪ ਬਣੇ ਹੋਏ ਮੇਰਾ ਭਰਾ, ਤੁਸੀਂ ਜ਼ਰੂਰ ਦੇਖਿਓ ਮੇਰਾ ਵੀਰ। ਆ ਪੜਿਓ ਮੇਰਾ ਭਰਾ। ਤੇ
ਕਰਦੇ ਕੀ ਵੇ ਅਮੀ?
ਆ ਚੱਕਦੇ ਪਏ ਆ।
ਉਹ ਦੇ ਮੂਰਤੀ ਬਣਾਈ ਸਵਾਈ ਆ।
ਤੇ ਆਹ ਦੇਖਿਓ।
ਉਹਨਾਂ ਦੇ ਕਿਸੇ ਨੇ ਹੱਥ ਨਾਲ ਬਣਾਈ ਹਨੂੰਮਾਨ ਬਾਬੇ ਦੀ।
ਹਨੂੰਮਾਨ ਬਾਬਾ ਇੰਨੀ ਅੱਛੀ ਮੂਰਤੀ ਬਣਾਈ ਹੈ, ਬਹੁਤ ਹੀ ਨਾਈਸ ਹੈ।
ਰਾਮ ਲਿਖਿਆ ਮੈਂ ਉਹ ਕਿਨ ਕਾਰੋਬਾਰ ਕੀਤੀ ਹੋਊਗੀ। ਹਾਂ।
ਮੈਨੂੰ ਲੱਗਦਾ ਵਿੱਚ ਮੂਰਤੀ ਆ।
ਨਹੀਂ ਯਾਰ ਅਮੀ।
ਨਹੀਂ ਨਹੀਂ, ਬਣਾਈਆਂ ਬਣਾਈਆਂ।
ਬਣਾਈ ਆ ਹਾਲੇ ਦੇਖ।
ਤੇ ਆਹ ਦੇਖ ਸਕਦੇ ਹੋ ਕਿੰਨੇ ਮੰਡਪ ਬਣੇ ਆ ਮੇਰਾ ਭਰਾ।
ਕੁੰਡ ਬਸ।
ਕੁੰਡ ਕਿੰਨੇ ਕੁੰਡ ਮੰਡਪ ਗਏ ਕੁੰਡ, ਸੌਰੀ ਮੇਰਾ ਭਰਾ, ਕਿੰਨੇ ਕੁੰਡ ਬਣੇ ਹੋਏ ਆ ਮੈਂ। ਤੇ ਨਾਲ ਸਾਡੇ ਅੰਮੀ ਦਾ ਮੇਰਾ ਭਰਾ ਆ ਤੇ ਨਾਲ ਭਿੰਦਾ ਭਰਾ ਵਾ।
11 ਤਰੀਕ ਦਾ ਹਵਨ ਪੈਣਾ ਜੀ। ਅਸੀਂ ਬਹੁਤ ਸੇਵਾ ਕੀਤੀ ਜੀ ਇੱਥੇ। ਅਸੀਂ ਸਾਰੇ ਕੁੰਡ
ਇਹ ਸਾਡੇ ਪਿੰਡ ਦੇ ਮੁੰਡੇ ਸਾਰਿਆਂ ਨੇ ਇੱਥੇ ਬਹੁਤ ਸੇਵਾ ਕੀਤੀ ਆ। ਤੇ ਮੈਂ ਤਾਂ ਪਹਿਲੀ ਵਾਰ ਆਇਆ ਮੇਰਾ ਭਰਾ, ਇਹਨਾਂ ਸਾਰਿਆਂ ਨੇ ਵੀਰਾਂ ਨੇ ਸੇਵਾ ਕੀਤੀ, ਮੈਂ ਸੀਗਾ ਨਹੀਂ, ਮੈਂ ਤਾਂ ਹਿਮਾਚਲ ਗਿਆ ਸੀ, ਸਾਨੂੰ ਮੌਕਾ ਮਿਲਿਆ ਨਹੀਂ। ਤੇ ਤੁਸੀਂ 19 ਤਰੀਕ ਨੂੰ ਅਸੀਂ ਲਾਈਵ ਤੁਹਾਨੂੰ ਦਿਖਾਵਾਂਗੇ ਮੇਰਾ ਭਰਾ। ਤੇ ਆ ਸੇਵਾਦਾਰ ਲੱਗੇ ਹੋਏ ਆ।
ਦਿਹਾੜੀਦਾਰ ਆ।
ਅੱਛਾ, ਦਿਹਾੜੀਦਾਰ ਹੈ। ਤੇ ਮੇਰਾ ਭਰਾ ਇੱਥੇ ਆ ਤੁਸੀਂ ਦੇਖ ਸਕਦੇ ਹੋ ਸਾਰਾ ਹੀ ਇਹ ਕੁੰਡ, ਇਹ ਬੰਦੇ ਇਹ ਸਾਰੇ ਇਹ ਬਣੀ ਹੈਗੀ ਜਗ੍ਹਾ ਬਾਂਸ ਦੀ ਬਣੀ ਹੋ ਮੇਰਾ ਭਰਾ, ਠੀਕ ਹੈ ਜੀ।
ਉਹ ਬੰਦੇ ਮੇਨ ਯੂਪੀ ਤੋਂ ਆਇਆ ਹੋਇਆ ਇਹ ਤਿਆਰ ਕਰਨ। 3 ਕਰੋੜ ਰੁਪਈਆ ਲੱਗ ਗਿਆ ਇੱਥੇ।
3 ਕਰੋੜ ਰੁਪਈਆ ਲੱਗ ਗਿਆ ਇੱਥੇ। ਤੇ ਆਹ ਬੰਦੇ ਯੂਪੀ ਬਿਹਾਰ ਤੋਂ ਆਏ ਉਹ ਮੇਰਾ ਭਰਾ ਸਪੈਸ਼ਲੀ ਮੰਗਾਏ ਆ ਬਣਵਾਉਣ ਵਾਸਤੇ। ਤੇ ਨਾਲ ਭਿੰਦੇ ਹੋਣੀ ਆ ਮੇਰਾ ਭਰਾ। ਤੇ ਤੁਸੀਂ ਦੇਖ ਸਕਦੇ ਹੋ ਯਾਰ ਕਿੰਨੇ ਮੰਡਪ ਬਣੇ ਹੋਏ ਆ, 211 ਮੰਡਪ ਬਣੇ ਹੋਏ ਆ ਮੇਰਾ ਭਰਾ। ਤੇ ਜੋ ਹਵਨ ਵਗੈਰਾ ਪੈਣਾ ਵਾ, ਵੱਡਾ ਹਵਨ ਪੈਣਾ ਇੱਥੇ ਪੈਣਾ ਮੇਰਾ ਭਰਾ, ਠੀਕ ਹੈ ਜੀ। ਤੇ ਤੁਸੀਂ ਜੋਗੀ ਨੇ ਵੀ ਆਉਣਾ ਯੂਪੀ ਬਿਹਾਰ ਤੋਂ। ਤੇ ਤੁਸੀਂ ਦੇਖੋ ਸਾਰਾ ਜਿੰਨਾ ਇਹ ਬਣਿਆ ਨਾ ਬਾਂਸ ਦਾ ਬਣਿਆ ਹੋਇਆ ਮੇਰਾ ਭਰਾ। ਤੇ ਕਿੰਨੇ ਮਹੀਨੇ ਲੱਗ ਗਏ ਬਣਨ ਵਾਸਤੇ, ਬਹੁਤ ਹੀ ਮਿਹਨਤ ਆਈ ਇੱਥੇ ਮੇਰਾ ਭਰਾ। ਜਿੰਨੇ ਵੀ ਸਾਰਿਆਂ ਨੂੰ ਇਹੀ ਬੇਨਤੀ ਆ ਤੇ 19 ਤਰੀਕ ਨੂੰ ਇੱਥੇ ਜ਼ਰੂਰ ਪਹੁੰਚਿਓ ਮੇਰਾ ਭਰਾ, ਹੁਸ਼ਿਆਰਪੁਰ ਬਸਤੀ ਗੁਲਾਮ ਹੁਸੈਨ, ਠੀਕ ਹੈ ਜੀ ਮੇਰਾ ਭਰਾ। ਤੇ ਤੁਸੀਂ YouTube ਤੋਂ ਕੱਢ ਸਕਦੇ ਹੋ Jaspreetdogra05 ਦੀ ID ਤੋਂ। ਤੇ 11 ਤਰੀਕ ਨੂੰ ਅਸੀਂ ਲਾਈਵ ਤੁਹਾਨੂੰ ਦਿਖਾਵਾਂਗੇ, ਤੇ ਤੁਸੀਂ ਦੇਖ ਸਕਦੇ ਹੋ ਮੇਰਾ ਭਰਾ।
ਕਿੰਨੇ ਪੰਡਤ ਆਣੇ ਆ, ਹਜ਼ਾਰਾਂ ਹਜ਼ਾਰਾਂ ਕਰੋੜਾਂ ਪੰਡਤ ਆਣੇ ਮੇਰਾ ਭਰਾ ਇੱਥੇ, ਠੀਕ ਹੈ। ਬਹੁਤ ਵੱਡਾ ਜੱਗ ਹੋਣਾ ਮੇਰਾ ਭਰਾ ਇੱਥੇ। ਤੇ ਤੁਸੀਂ 19 ਤਰੀਕ ਨੂੰ ਤੁਹਾਨੂੰ ਲਾਈਵ ਵੀ ਦਿਖਾਵਾਂਗੇ ਮੇਰਾ ਭਰਾ, ਤੁਸੀਂ ਦੇਖ ਸਕਦੇ ਹੋ। ਤੇ ਆ ਮੇਰੇ ਨਾਲ ਦੇ ਅੱਗੇ ਵੀ ਤੁਹਾਨੂੰ ਦਿਖਾਉਣਾ ਮੈਂ ਜਾ ਕੇ। ਜੇ ਤੁਸੀਂ ਪੂਰਾ ਘੁੰਮੋਗੇ, ਦਿਨ ਵਿੱਚ ਇੱਕ ਵਾਰ ਘੁੰਮੀ ਹੋਣਾ ਤੁਹਾਡੇ ਕੋਲ, ਠੀਕ ਹੈ। ਘੁੰਮਣ ਘੁੰਮ ਤੇ ਐਡਾ ਵੱਡਾ ਜੱਗ ਬਣਿਆ, ਬਹੁਤ ਪਰਾ ਪਰੇ ਤੱਕ ਆ ਮੇਰਾ ਭਰਾ, ਤੁਸੀਂ ਦੇਖ ਸਕਦੇ ਹੋ ਮੇਰਾ ਵੀਰ ਹੈਂ। ਤੇ ਹੁਣ ਅਸੀਂ ਬਾਹਰ ਚੱਲੇ ਆ ਮੇਰਾ ਭਰਾ। ਜਿੰਨੇ ਮੇਰਾ ਭਰਾ ਨਾ ਸਾਡੇ ਨਾਲ ਜੁੜਿਆ ਕਰੋ। ਤੇ ID Jaspreetdogra05 ਹੈ ਮੇਰਾ ਭਰਾ। ਤੇ ਹੁਣ ਚੱਲੇ ਆ ਬਾਹਰ ਮੇਰਾ ਭਰਾ।
ਨਹੀਂ ਆਪਾਂ।